ਮੁੱਖ ਮੰਤਰੀ ਪੰਜਾਬ ਵੱਲੋਂ ਕਿਸਾਨੀ ਨੂੰ ਅਤੇ ਖਾਸ ਕਰਕੇ ਸਹਾਇਕ ਧੰਦਿਆਂ ਨੂੰ ਵੱਧ ਤੋਂ ਵੱਧ ਪ੍ਰਫੁੱਲਿਤ ਕਰਨ ਲਈ ਬੈਸਟ ਕਿਸਾਨ ਅਵਾਰਡ ਤਜਵੀਜ਼ ਰੱਖੀ ਗਈ ਹੈ, ਜੋ ਕਿ ਲੁਧਿਆਣਾ ਦੀ Guru Angad Dev Veterinary Animal Science University ਦੇ ਵਿੱਚ ਲੱਗਣ ਵਾਲੇ ਕਿਸਾਨ ਮੇਲੇ ਦੇ ਦੌਰਾਨ ਐਲਾਨੀ ਜਾਵੇਗੀ। ਕਿਸਾਨ ਮੇਲਾ ਸਾਲ ਦੇ ਵਿੱਚ ਦੋ ਵਾਰੀ ਮਾਰਚ ਅਤੇ ਸਤੰਬਰ ਮਹੀਨੇ ਦੇ ਵਿੱਚ ਲੱਗਦਾ ਹੈ। ਮਾਰਚ ਦੇ ਵਿੱਚ ਹੋਣ ਵਾਲੇ ਕਿਸਾਨ ਮੇਲੇ ਲਈ ਕਿਸਾਨ ਅਵਾਰਡ ਹਾਸਲ ਕਰਨ ਲਈ 31 ਜਨਵਰੀ ਤੱਕ ਅਪਲਾਈ ਕਰ ਸਕਦੇ ਨੇ। Guru Angad Dev Veterinary Science Animal University ਦੇ ਡਾਕਟਰ ਪ੍ਰਕਾਸ਼ ਸਿੰਘ ਬਰਾੜ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਕੁੱਲ 4 ਕੈਟਾਗਰੀ ਦੇ ਵਿੱਚ ਇਹ ਇਨਾਮ ਰੱਖੇ ਗਏ ਨੇ। ਸਭ ਤੋਂ ਪਹਿਲਾ ਇਨਾਮ 21,000 ਰੁਪਏ ਦਾ ਹੈ, ਜਿਸ ਦੇ ਵਿੱਚ ਪੰਜਾਬ ਦੇ ਸਭ ਤੋਂ ਚੰਗੇ ਮੱਝ ਪਾਲਕ ਨੂੰ ਇਹ ਇਨਾਮ ਦਿੱਤਾ ਜਾਵੇਗਾ। ਦੂਜਾ ਇਨਾਮ ਸਭ ਤੋਂ ਚੰਗੇ ਫਿਸ਼ ਫਾਰਮ ਨੂੰ ਦਿੱਤਾ ਜਾਵੇਗਾ। ਤੀਜਾ ਇਨਾਮ ਸਭ ਤੋਂ ਚੰਗੇ ਪਿਗ ਫਾਰਮ ਨੂੰ ਅਤੇ ਚੌਥਾ ਇਨਾਮ ਸਭ ਤੋਂ ਚੰਗੇ ਬੱਕਰੀ ਫਾਰਮ ਨੂੰ ਦਿੱਤਾ ਜਾਵੇਗਾ।
ਜਿਹੜੇ CM award ਹੈ, ਇਹ ਸਾਡੀ ਯੂਨੀਵਰਸਿਟੀ ਵੱਲੋਂ ਦੇਣ ਵਾਲਾ ਸਭ ਤੋਂ ਵੱਡਾ ਅਵਾਰਡ ਹੈ ਜਿਹੜਾ ਅਸੀਂ ਕਿਸਾਨਾਂ ਨੂੰ ਦਿੰਦੇ ਹਾਂ। ਹਰ ਸਾਲ ਸਾਡੇ ਦੋ ਪਸ਼ੂ ਪਾਲਣ ਮੇਲੇ ਹੁੰਦੇ ਆ, ਇੱਕ ਮਾਰਚ ਦੇ ਵਿੱਚ ਅਤੇ ਇੱਕ ਸਪਟੈਂਬਰ ਦੇ ਵਿੱਚ। ਇਹ ਜਿਹੜਾ CM award ਹੈ, ਇਸ ਕਰਕੇ ਦਿੰਦੇ ਹਾਂ ਅਸੀਂ ਕਿ ਜਿਹੜਾ ਕਿਸਾਨ ਹੈ, ਉਹਨੇ ਪਸ਼ੂ ਰੱਖੇ ਹੁੰਦੇ ਆ ਅਤੇ ਉਹ ਆਪ ਆਪਣੇ ਪਸ਼ੂਆਂ 'ਤੇ ਆਪਣੇ ਘਰਾਂ 'ਚ ਕੰਮ ਕਰਦੇ ਹੁੰਦੇ ਆ। ਸਾਡੇ ਲਈ ਸਭ ਤੋਂ ਵੱਡਾ ਵਿਗਿਆਨੀ ਉਹੀ ਹੁੰਦਾ, ਉਹਦੇ ਤਜਰਬੇ ਸਾਡੇ ਲਈ ਬਹੁਤ ਲਾਹੇਵੰਦ ਵੀ ਹੁੰਦੇ। ਇਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਸਾਡੇ ਕਿਸਾਨ ਵੀਰ ਬਹੁਤ ਵਧੀਆ ਫਾਰਮ ਚਲਾ ਰਹੇ ਆ, ਉਹਨਾਂ ਨੂੰ ਸਨਮਾਨਿਤ ਕਰਨਾ ਸਾਡੇ ਲਈ ਇੱਕ ਆਪਦੇ ਲਈ ਸਨਮਾਨ ਵਾਲੀ ਗੱਲ ਹੁੰਦੀ ਹੈ। ਅਤੇ ਦਿੰਦੇ ਅਸੀਂ ਇਸ ਕਰਕੇ ਹਾਂ ਕਿ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਵੀ ਆਪਦੇ ਨਵੇਂ ਫਾਰਮ ਖੋਲ੍ਹਣ ਅਤੇ ਇਸ ਪਾਸੇ ਨੂੰ ਆਉਣ।
ਸਰ, ਕਿੰਨੇ ਅਵਾਰਡ ਜਿਹੜੇ ਇਸ ਵਾਰ ਦਿੱਤੇ ਜਾਣੇ ਨੇ ਤੇ ਕਦੋਂ ਇਹ ਮੇਲਾ ਲੱਗਣਾ ਹੈ ਤੇ?
ਇਹ ਮੇਲਾ ਪਸ਼ੂ ਪਾਲਣ ਮੇਲਾ 14 ਅਤੇ 15 ਮਾਰਚ ਨੂੰ ਐਤਕੀ ਲੱਗ ਰਿਹਾ। ਅਸੀਂ ਇਹਦੇ ਵਿੱਚ ਚਾਰ ਤਰ੍ਹਾਂ ਜਿਹੜੇ CM award ਦੇਵਾਂਗੇ। ਇੱਕ ਜਿਹੜਾ ਬਹੁਤ ਵਧੀਆ ਮੱਝ ਪਾਲਕ ਹੋਊ, ਬਫੈਲੋ ਫਾਰਮਿੰਗ ਕਰਦਾ ਹੋਊਗਾ, ਉਹਨਾਂ ਨੂੰ ਦੇਵਾਂਗੇ, ਫਿਸ਼ ਫਾਰਮਰ ਨੂੰ ਦੇਵਾਂਗੇ, ਪਿਗਰੀ ਵਾਲੇ ਆ ਜਿਹੜੇ ਆਪਣੇ ਸੂਰ ਪਾਲਕ ਹੈ, ਇੱਕ ਉਹਨਾਂ ਨੂੰ ਦੇਵਾਂਗੇ ਅਤੇ ਇੱਕ ਅਸੀਂ ਬੱਕਰੀ ਪਾਲਕ ਨੂੰ ਦੇਵਾਂਗੇ। ਐਤਕੀ ਅਸੀਂ ਚਾਰ ਦੇਵਾਂਗੇ, ਤਿੰਨ ਫਿਰ ਅਸੀਂ ਸੈਪਟੈਂਬਰ ਵਾਲਾ ਜਿਹੜਾ ਸਾਡਾ ਪਸ਼ੂ ਪਾਲਣ ਮੇਲਾ ਹੁੰਦਾ ਉਹਦੇ ਵਿੱਚ।
ਸਰ, ਕਿੰਨੇ ਕਿੰਨੇ ਇਸ ਦੇ ਵਿੱਚ ਇਨਾਮ ਰੱਖੇ ਗਏ ਨੇ ਤੇ ਕਿਵੇਂ ਜਿਹੜੇ ਕਿਸਾਨ ਵੀਰ ਆਪਣੇ ਅਪਲਾਈ ਕਰ?
ਇਹਦੇ ਵਿੱਚ ਅਸੀਂ ਇੱਕ ਸਰਟੀਫਿਕੇਟ ਦਿੰਦੇ ਹਾਂ, ਇੱਕ ਸ਼ੀਲਡ ਦਿੰਦੇ ਹਾਂ ਅਤੇ ਕੁਛ ਅਸੀਂ ਕੈਸ਼ ਪ੍ਰਾਈਜ਼। ਜਿੱਦਾਂ ਜਿਹੜਾ ਸਾਡਾ ਸਭ ਤੋਂ ਵਧੀਆ ਇਨੋਵੇਟਿਵ ਮੱਝ ਪਾਲਕ ਹੋਊਗਾ, ਉਹਨੂੰ ਅਸੀਂ 21,000 ਦਾ ਦੇਵਾਂਗੇ ਜੀ। ਜਿਹੜਾ ਮੱਛੀ ਪਾਲਣ ਵਾਲਾ, ਉਹਨੂੰ 11,000 ਕੈਸ਼ ਅਵਾਰਡ ਹੋਏਗਾ ਅਤੇ ਦੂਜੇ ਪਿਗਰੀ ਵਾਲੇ ਅਤੇ ਗੋਟਰੀ ਵਾਲੇ, ਉਹਨਾਂ ਨੂੰ 5100-5100। ਪਰ ਇਹ ਤੋਂ ਵੀ ਵੱਧ ਕੈਸ਼ ਨਾਲੋਂ ਇਹ ਹੁੰਦਾ ਕਿ ਅਸੀਂ ਉਹਨਾਂ ਨੂੰ ਇੱਥੇ ਸਨਮਾਨਿਤ ਕਰਦੇ ਹਾਂ ਘਰੇ, ਜਦੋਂ ਸਾਡੇ ਬਾਕੀ ਦੇ ਵੀ ਕਿਸਾਨ ਵੀਰ ਲੱਖਾਂ ਦੀ ਗਿਣਤੀ 'ਚ ਉਹਨਾਂ ਨੂੰ ਦੇਖ ਰਹੇ।
ਸਰ, ਕਿਸ ਤਰ੍ਹਾਂ ਅਪਲਾਈ ਕੀਤਾ ਜਾ ਸਕਦਾ ਕਿਸਾਨਾਂ ਵੱਲੋਂ ਤੇ ਇਸ ਦੀ ਕੋਈ ਫੀਸ ਵੀ ਹੁੰਦੀ ਹੈ?
ਇਹਦੇ ਲਈ ਅਸੀਂ ਇੱਕ ਫਾਰਮ ਬਣਾਇਆ ਹੋਇਆ, ਜਿਹਨੂੰ ਕਿਸਾਨ ਵੀਰਾਂ ਨੇ ਸਾਨੂੰ ਭਰ ਕੇ ਦੇਣਾ ਹੁੰਦਾ। ਉਹ ਫਾਰਮ ਸਾਡੇ ਇੱਥੇ ਯੂਨੀਵਰਸਿਟੀ 'ਚ ਅਵੇਲੇਬਲ ਹੈ, ਸਾਡੇ ਡਾਇਰੈਕਟਰੇਟ 'ਚ ਅਵੇਲੇਬਲ ਹੈ, ਸਾਡਾ ਜਿਹੜਾ ਫਾਰਮਰ ਇਨਫੋਰਮੇਸ਼ਨ ਸੈਂਟਰ ਉੱਥੇ ਅਵੇਲੇਬਲ ਹੈ, ਸਾਡੇ KVK 'ਤੇ ਜਿਹੜੇ ਖੇਤਰੀ ਖੋਜ ਕੇਂਦਰ ਹੈ ਉਹਨਾਂ ਸਾਰਿਆਂ 'ਤੇ ਅਵੇਲੇਬਲ। ਇਸ ਤੋਂ ਬਿਨਾਂ ਜਿਹੜੀ ਸਾਡੀ ਯੂਨੀਵਰਸਿਟੀ ਦੀ ਵੈੱਬਸਾਈਟ ਹੈ ਉਹਦੇ 'ਤੇ ਵੀ ਇਹ ਅਵੇਲੇਬਲ ਹੈ। ਸਾਡੀ ਫੇਸਬੁੱਕ ਹੈ, ਫੇਸਬੁੱਕ ਪੇਜ 'ਤੇ ਵੀ ਇੱਕ ਲਿੰਕ ਦਿੱਤਾ ਹੋਇਆ, ਉਹਨੂੰ ਟੱਚ ਕਰਕੇ ਇਹ ਡਾਊਨਲੋਡ ਹੋ ਸਕਦਾ ਹੈ। ਕਿਸਾਨ ਵੀਰ ਇਹਨਾਂ ਨੂੰ ਭਰ ਲੈਣ, ਭਰ ਕੇ ਥੋੜ੍ਹੀ ਜਿਹੀ ਇਹਦੇ ਨਾਲ ਫੀਸ ਹੈ, ਜਿੱਦਾਂ ਜਿਨ੍ਹਾਂ ਨੇ ਮੱਝ ਦੇ ਪੁਰਸਕਾਰ ਜਿਹੜੀ ਬਫੈਲੋ ਫਾਰਮਿੰਗ ਵਿੱਚ ਅਪਲਾਈ ਕਰਨਾ, ਉਹਨਾਂ ਦੀ 1000 ਰੁਪਈਆ ਫੀਸ ਹੈ ਅਤੇ ਬਾਕੀਆਂ ਦੀ 500-500 ਰੁਪਈਆ ਫੀਸ ਹੈ। ਨਾਲ ਆਪਣਾ ਆਧਾਰ ਕਾਰਡ 'ਤੇ ਫੋਟੋ ਲਾਉਣੀ।
ਸਰ, ਜਿੱਦਾਂ ਜਦੋਂ ਸ਼ਾਰਟਲਿਸਟ ਕਰ ਲਿੱਤਾ ਜਾਂਦਾ ਕਿਸਾਨਾਂ ਨੂੰ, ਉਸ ਤੋਂ ਬਾਅਦ ਕੀ ਕੋਈ ਟੀਮ ਉਹਨਾਂ ਦੇ ਕਿਸਾਨਾਂ ਦੇ ਫਾਰਮ 'ਤੇ ਜਾ ਕੇ ਵਿਜ਼ਿਟ ਵੀ ਕਰਦੀ ਹੈ ਤੇ ਉਹ ਕੀ ਕੀ ਜਿਹੜੇ ਪੈਰਾਮੀਟਰ ਆ ਉਹ ਚੈੱਕ ਕੀਤੇ ਜਾਂਦੇ?
ਸਾਡੀ ਇੱਕ ਟੀਮ ਜ਼ਰੂਰ ਜਾਂਦੀ ਹੈ ਜੀ, ਸ਼ੋਰਟ ਲਿਸਟ ਜਦੋਂ ਅਸੀਂ ਫਾਰਮਰਾਂ ਨੂੰ ਕਰ ਲੈਂਦੇ ਹਾਂ, ਉਹਨਾਂ ਨੇ ਜਾ ਕੇ ਉੱਥੇ ਪਸ਼ੂਆਂ ਦਾ ਰੱਖ ਰਖਾਵ ਦੇਖਣਾ, ਫਾਰਮ ਕਿੱਡਾ ਕੁ ਵੱਡਾ ਹੈ, ਫਾਰਮ ਦੇ ਵਿੱਚ ਖੁਰਾਕ ਦੇ ਕੀ ਪ੍ਰਬੰਧ ਹੈ, ਕਿ ਸਾਰਾ ਸਾਲ ਪਸ਼ੂਆਂ ਨੂੰ ਖੁਰਾਕ ਮਿਲਦੀ ਰਹਿੰਦੀ ਹੈ। ਇਸ ਤੋਂ ਬਿਨਾਂ ਬਿਮਾਰੀ ਤੋਂ ਬਚਣ ਲਈ ਕਿਹੋ ਜਿਹੇ ਪ੍ਰਬੰਧ ਕੀਤੇ ਆ, ਜਿਵੇਂ ਕਿ LSD ਆ ਗਈ ਸੀ, ਕੁਛ ਫਾਰਮਾਂ 'ਤੇ ਨਹੀਂ ਆਈ, ਜਿਨ੍ਹਾਂ ਦੀ ਬਾਇਓ ਸਿਕਿਉਰਿਟੀ ਬਹੁਤ ਵਧੀਆ ਸੀ, ਉਹਨਾਂ ਬਾਰੇ। ਫਿਰ ਜਿੰਨੇ ਪਸ਼ੂ ਆ ਉਹ ਉੱਥੇ ਕਿੰਨੇ ਕੰਫਰਟ 'ਚ ਹੈਗੇ ਆ, ਉਹਨਾਂ ਦਾ ਰੱਖ ਰਖਾਵ ਕਿੰਨਾ ਕੁ ਸੋਹਣਾ, ਉਹ ਚੀਜ਼ ਦੇਖਣੀ ਹੁੰਦੀ ਹੈ। ਬਾਕੀ ਵੇਸਟ ਦਾ ਉਹ ਕੀ ਕਰਦੇ ਆ, ਜਿੱਦਾਂ ਗੋਹਾ ਆਉਂਦਾ, ਹੋਰ ਚੀਜ਼ਾਂ ਆਉਂਦੀਆਂ, ਇਹਨਾਂ ਦਾ ਕਿਵੇਂ ਉਹ ਇਹਨੂੰ ਮੈਨੇਜ ਕਰ ਰਹੇ। ਉਹ ਇਹੋ ਜਿਹੀਆਂ ਪ੍ਰਮੁੱਖ ਚੀਜ਼ਾਂ ਜਿਨ੍ਹਾਂ ਦੇ ਬੇਸ 'ਤੇ ਅਸੀਂ।
ਲੁਧਿਆਣੇ ਤੋਂ ਲਖਵਿੰਦਰ ਦੀ ਰਿਪੋਰਟ।